ਮੈਂ ਜੀ ਰਾਸ਼ਟਰੀ ਪ੍ਰਧਾਨ ਪੰਕਜ ਦਵੇਸਰ ਭਗਵਾ ਸੈਨਾ ਦਾ, ਮੇਰੇ ਨਾਲ ਸੰਤੋਖ ਗਿੱਲ ਜੀ ਰਾਸ਼ਟਰੀ ਚੇਅਰਮੈਨ, ਸਾਡੀ ਹੋਰ ਵੀ ਕਾਰਜਕਾਰਨੀ ਇੱਥੇ ਹੈਗੀ ਹੈ। ਦੇਖੋ ਜੀ, 9:20 ਤੇ ਪ੍ਰਵੀਨ ਜੀ ਤੇ ਗੋਲੀ ਚੱਲਦੀ ਆ। ਕੁਛ ਅਣਪਛਾਤੇ ਲੋਕ ਜਿਹੜੇ ਆ ਕੇ ਗੋਲੀ ਮਾਰਦੇ, ਤਿੰਨ ਰਾਉਂਡ ਫਾਇਰ ਕਰਦੇ, ਇੱਕ ਗੋਲੀ ਇਹਨਾਂ ਨੂੰ ਲੱਗਦੀ ਜਿਹੜੀ ਅੱਜ ਵੀ ਇਹਨਾਂ ਦੇ ਸਰੀਰ ਦੇ ਅੰਦਰ ਹੈ। ਇਹ ਗੋਲੀ, ਅਸੀਂ ਪ੍ਰਸ਼ਾਸਨ ਨੂੰ ਇਸ ਗੱਲ ਦਾ ਜਵਾਬ ਪੁੱਛਣੇ ਆ ਵੀ ਇਹ ਲੋਕ ਕੌਣ ਸੀ। ਸਾਡੇ ਬੰਦੇ ਤੇ ਹਮਲਾ ਹੋਇਆ, ਇਹ ਗੱਲ ਤੇ ਕਲੀਅਰ ਹੈ ਜੀ। ਗੋਲੀ ਚੱਲੀ, ਇਹ ਵੀ ਗੱਲ ਕਲੀਅਰ ਹੈ। ਇਹ ਹੁਣ ਚਲਾਈ ਕਿਹਨੇ ਹੈ, ਇਹ ਪ੍ਰਸ਼ਾਸਨ ਦੱਸੇ ਉਹਨਾਂ ਲੋਕਾਂ ਨੂੰ ਫੜ ਕੇ।
ਕੀ ਲੱਗਦਾ ਕਿ ਇਹ ਆਪਸੀ ਕੋਈ ਰੰਜਿਸ਼ ਸੀ ਜਾਂ ਪਾਰਟੀਬਾਜ਼ੀ ਕਰਕੇ, ਹਿੰਦੂ ਚਿਹਰਾ ਹੋਣ ਕਰਕੇ ਨਿਸ਼ਾਨਾ ਬਣਾਇਆ ਗਿਆ?
ਦੇਖੋ ਜੀ, ਸਾਡੀ ਜਿਹੜੀ ਸ਼ੰਕਾ ਹੈ, ਦੇਖੋ ਮੈਂ ਇਸ ਗੱਲ ਨੂੰ ਸਿੱਟਾ ਨਹੀਂ ਕਹਿ ਸਕਦਾ ਪੂਰਾ ਪ੍ਰੋਪਰ, ਸ਼ੰਕਾ ਹੈ ਵੀ ਸਾਡੇ ਨਾਲ ਇਹ ਬੰਦਾ ਐਕਟਿਵ ਸੀ। 12 ਸਾਲ ਤੋਂ ਇਹ ਬੰਦਾ ਸ਼ਿਵ ਸੈਨਾ ਤੋਂ ਲੈ ਕੇ ਭਗਵਾ ਸੈਨਾ ਤੱਕ ਮੇਰੇ ਨਾਲ ਕੰਮ ਕਰ ਚੁੱਕਾ ਹੈ ਤੇ ਕਰ ਰਿਹਾ ਹੈ ਅਜੇ ਤੱਕ। ਇਹ ਬੰਦਾ ਜਿਹੜਾ ਐਡਾ ਵਧੀਆ ਬੰਦਾ ਹੈ ਵੀ ਜਦੋਂ ਇਹਨੂੰ ਗੋਲੀ ਲੱਗੀ, ਐਡਾ ਦਲੇਰ ਆ, ਆਪ ਹੀ ਮੋਟਰਸਾਈਕਲ ਚਲਾ ਕੇ ਇੱਥੋਂ ਤੱਕ ਆਉਂਦਾ ਹੈ ਤੇ ਆਪਣੇ ਡਾਕਟਰਾਂ ਕੋਲ ਇੱਥੇ ਇਲਾਜ ਕਰਾਉਂਦਾ ਹੈ। ਮੈਂ ਪ੍ਰਸ਼ਾਸਨ ਕੋਲ ਇਸ ਗੱਲ ਦੀ, ਇਹ ਗੱਲ ਮੈਂ ਪ੍ਰਸ਼ਾਸਨ ਦੇ ਸੁੱਟਦਾ ਹੈ। ਹਮੇਸ਼ਾ ਪ੍ਰਸ਼ਾਸਨ ਕਹਿੰਦਾ ਹੈ ਵੀ ਇਹ ਭੜਕਾਊ ਬਿਆਨ ਦਿੰਦੇ ਨੇ, ਭੜਕਾਊ ਗੱਲ ਕਰਦੇ ਆ, ਪਰ ਅੱਜ ਅਸੀਂ ਕੋਆਪਰੇਟ ਕਰਦੇ ਹਾਂ। ਅੱਜ ਮੈਂ ਪ੍ਰਸ਼ਾਸਨ ਨਾਲ ਕੋਆਪਰੇਟ ਕਰਦਾ ਹਾਂ। ਮੈਂ ਪੁੱਛਣਾ ਚਾਹੁੰਦਾ ਹਾਂ ਵੀ ਸਾਨੂੰ ਕਦੋਂ ਤੱਕ ਰਿਜ਼ਲਟ ਮਿਲੇਗਾ? ਕੋਈ ਵੀ ਉੱਚ ਅਧਿਕਾਰੀ, ਸਾਡੇ ਐਸਐਚਓ ਸਾਹਿਬ ਆਏ, ਮਾਨਯੋਗ ਡੀਐਸਪੀ ਸਾਹਿਬ ਆਏ, ਪਰ 10-10 ਮਿੰਟ ਆਏ। ਉਹਦੀ ਸੁਰੱਖਿਆ ਲਈ ਅਜੇ ਤੱਕ ਕੋਈ ਗਾਰਡ ਨਹੀਂ ਲਾਈ ਗਈ। ਜੇ ਉੱਥੇ ਹਮਲਾ ਹੋਇਆ, ਇੱਥੇ ਵੀ ਹੋ ਸਕਦਾ ਹੈ। ਪਰ ਇਹ ਗੱਲਾਂ ਪ੍ਰਸ਼ਾਸਨ ਨੂੰ ਦੇਖਣੀਆਂ ਪੈਣਗੀਆਂ। ਜਿੱਦਾਂ ਹਿੰਦੂ ਸਮਾਜ ਦੇ ਨੇਤਾਵਾਂ ਨੂੰ ਲੁਧਿਆਣੇ ਤੋਂ ਲੈ ਕੇ ਸੂਰੀ ਸਾਹਿਬ ਦੀ ਹੱਤਿਆ ਤੱਕ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਜੇਕਰ ਪ੍ਰਸ਼ਾਸਨ ਕੋਆਪਰੇਸ਼ਨ ਦੀ ਗੱਲ ਕਰਦਾ ਹੈ, ਭਗਵਾ ਸੈਨਾ ਕੋਆਪਰੇਟ ਕਰੇਗੀ, ਪਰ ਓਨੇ ਤੱਕ ਕਰੇਗੀ ਜਿੰਨੇ ਤੱਕ ਸਾਨੂੰ ਇਹ ਸਿਰਫ ਕੁਝ ਘੰਟੇ, ਕੁਝ ਮਿੰਟ ਜਿਹੜੀਆਂ ਗੱਲਾਂ ਹੈ, ਸਾਨੂੰ ਕੋਈ ਜਵਾਬ ਦੇਣ ਆ ਕੇ ਅਫਸਰ ਦੱਸਣ ਕੀ ਹੋਇਆ, ਕਿੱਦਾਂ ਹੋਇਆ। ਗੱਲ ਇਹ ਆ ਵੀ ਸਿਰਫ ਇੰਨੀ ਗੱਲ ਕਹਿ ਦੇਣੀ ਵੀ ਆਪਸੀ ਰੰਜਿਸ਼ ਆ, ਇਦਾਂ ਦੀ ਕੋਈ ਗੱਲ ਨਹੀਂ ਆ। ਸਾਨੂੰ ਉਹ ਜਿਹੜੇ ਬੰਦੇ ਫੜੇ ਆ ਜਾਂ ਫੜਨੇ ਆ, ਸਾਨੂੰ ਉਹਦੀ ਪੂਰੀ ਕਲੈਰੀਫਿਕੇਸ਼ਨ ਚਾਹੀਦੀ ਆ ਵੀ ਅਸੀਂ ਇਹ ਵੇਖਣਾ ਵੀ ਗਾਂਹ ਸਾਡਾ ਬੰਦਾ ਕਿੰਨਾ ਕੁ ਸੇਫ ਆ। ਅੱਜ ਤੇਰੀ ਜਾਨ ਬਚ ਗਈ, ਤੇ ਜਾਨ ਮੈਂ ਦੁਬਾਰਾ ਕਿਸੇ ਨੂੰ ਦੇ ਨਹੀਂ ਸਕਦਾ। ਉਹਦੇ ਘਰ ਦੇ ਮੈਂ ਜਾਂਦਿਆਂ ਮੈਂ ਗਿਆ, ਮੈਨੂੰ ਸਵਾਲ ਕਰਨ ਪਏ, ਪ੍ਰਧਾਨ ਜੀ ਇਹ ਕਿੱਦਾਂ ਹੋਇਆ? ਤੇ ਪ੍ਰਧਾਨ ਜੀ ਕੀ ਦੱਸਣ, ਇਹਦੇ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਦੱਸਣ ਜਾਂ ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਦੱਸਣ ਵੀ ਜੇ ਹਿੰਦੂ ਇੱਥੇ ਸੁਰੱਖਿਅਤ ਨੇ, ਹਿੰਦੂ ਸੰਗਠਨ ਵਾਲੇ ਇੱਥੇ ਸੁਰੱਖਿਅਤ ਨੇ, ਇੱਥੇ ਮਾਹੌਲ ਬਣਾਉਣ। ਫਿਰ ਗੱਲ ਕਰਦੇ ਸਿਕਿਉਰਟੀਆਂ ਦੀ ਵੀ ਹਿੰਦੂ ਸਮਾਜ ਦੇ ਲੋਕ ਸਿਕਿਉਰਿਟੀ ਮੰਗਦੇ ਆ ਜਾਂ ਸੰਗਠਨ ਦੇ ਲੋਕ ਸਿਕਿਉਰਿਟੀ ਮੰਗਦੇ ਆ। ਦੇਖੋ, ਜਾਨ ਸਭ ਨੂੰ ਪਿਆਰੀ ਹੁੰਦੀ ਆ, ਅਸੀਂ ਸਮਾਜ ਲਈ ਕੰਮ ਕਰਦੇ ਆ। ਜੇ ਕੁਝ ਬੰਦੇ ਸਾਡੇ ਨਾਲ ਲਾਉਂਦੇ ਆ ਤੇ ਜੇ ਇਹ ਗੱਲਾਂ ਸਿਰਫ ਉਹ ਕੁਝ ਦੇਰ ਲਈ, ਜਦੋਂ ਕੋਈ ਉੱਤੋਂ ਰਿਵਿਊ ਹੁੰਦਾ ਜਾਂ ਕੋਈ ਚੀਜ਼ ਹੁੰਦੀ, ਉਸ ਵੇਲੇ ਹਟਾ ਲਿੱਤੇ ਜਾਂਦੇ ਆ। ਸਾਨੂੰ ਖਤਰੇ 'ਚ ਨਾ ਪਾਓ। ਜੇ ਖਤਰਾ ਹੈ ਤੇ ਸਾਡੇ ਨਾਲ ਸਿਕਿਉਰਟੀਆਂ ਰਹਿਣ ਦਿਓ, ਜੇ ਨਹੀਂ ਖਤਰਾ ਤੇ ਬੇਸ਼ੱਕ ਸਾਨੂੰ ਲਿਖ ਕੇ ਦੇ ਦਿਓ, ਸਿਕਿਉਰਟੀਆਂ ਵਾਪਸ ਲੈ ਲਓ।
ਹੁਣ ਕਿੰਨੀ ਦੇਰ ਦਾ ਸਮਾਂ ਜਿਹੜਾ ਮੰਗਿਆ ਗਿਆ ਪੁਲਿਸ ਨੇ ਇਨਕੁਆਇਰੀ ਲਈ?
ਕੋਈ ਸਮਾਂ ਨਹੀਂ ਮੰਗਿਆ ਗਿਆ, ਕੋਈ ਉੱਚ ਅਧਿਕਾਰੀ ਨਹੀਂ ਇੱਥੇ ਆਇਆ। ਸਿਰਫ ਸਾਡੇ ਮਾਨਯੋਗ ਐਸਐਚਓ ਸਾਹਿਬ ਮਿਲੇ ਮੈਨੂੰ, ਉਹ ਕਹਿ ਰਹੇ ਅਸੀਂ ਕਰ ਰਹੇ ਹਾਂ ਤੇ ਅਸੀਂ ਉਹਨਾਂ ਦੇ ਭਰੋਸੇ ਤੇ ਬਹਿ ਕੇ ਇੱਥੇ ਵੇਟ ਕਰ ਰਹੇ ਹਾਂ। ਸਾਡੇ ਵੀ ਸੰਗਠਨ ਪਹੁੰਚਣ ਵਾਲੇ ਆ। ਸਾਰੇ ਜਵਾਬ ਅਸੀਂ ਇੱਕ ਰਣਨੀਤੀ ਤਿਆਰ ਕਰ ਰਹੇ ਹਾਂ, ਉਹਦੇ ਤਹਿਤ ਫਿਰ ਅਸੀਂ ਨੈਕਸਟ ਵੇਖਾਂਗੇ, ਕਿਉਂਕਿ ਸਾਡਾ ਬੰਦਾ ਹੈ, ਸਾਡੇ ਸੰਗਠਨ ਦਾ ਬੰਦਾ ਹੈ ਤਾਂ ਅਸੀਂ ਵੇਖਣਾ ਹੈ ਉਹਨੂੰ ਇਨਸਾਫ ਕਿੱਦਾਂ ਮਿਲਣਾ ਹੈ। ਜਾਨ ਤੇ ਉਹਦੀ ਬਚ ਗਈ, ਅੱਗੋਂ ਉਹਦਾ ਜਿਹੜਾ ਸੰਘਰਸ਼ ਹੈ ਉਹ ਅਸੀਂ ਆਪ ਹੀ ਲੜਨਾ।
ਇਹ ਹਮਲਾ ਕਦੋਂ ਹੋਇਆ ਸੀ? ਕਿੰਨੇ ਲੋਕ ਸੀ? ਕੋਈ ਸੀਸੀਟੀਵੀ ਆਈ?
ਬਿਲਕੁਲ ਜੀ, ਮੈਂ ਤੁਹਾਨੂੰ ਸੀਸੀਟੀਵੀ ਫੁਟੇਜ ਦੇ ਰਿਹਾ। ਉਹਦੇ ਵਿੱਚ ਦੋ ਲੋਕ ਨੇ ਜਿਹੜੇ ਆਉਂਦੇ ਆ, ਗਨ ਕੋਕ ਕਰਦੇ ਆ ਤੇ ਸਿੱਧੇ ਅੰਦਰ ਜਾਂਦੇ, ਉਹਨੂੰ ਫਾਇਰ ਕਰ ਦਿੰਦੇ ਆ ਤੇ ਇੱਕ ਗੋਲੀ ਲੱਗਣ ਤੋਂ ਬਾਅਦ ਇਹ ਕਾਊਂਟਰ ਦੇ ਥੱਲੇ ਜਾਂਦਾ ਹੈ ਤੇ ਇਹਦੀ ਜਾਨ ਬਚ ਜਾਂਦੀ ਆ। ਪਰ 9:20 ਦਾ ਇੱਕ ਟਾਈਮ ਹੈ ਜਦੋਂ ਇਹ ਗੋਲੀ ਚੱਲੀ ਆ, ਪਰ 9:20 ਰਾਤ ਤੋਂ ਲੈ ਕੇ ਹੁਣ ਤੱਕ ਕੋਈ ਬੰਦਾ ਨਹੀਂ ਫੜਿਆ ਗਿਆ। ਇਹਦਾ ਜਵਾਬ ਹੁਣ ਪ੍ਰਸ਼ਾਸਨ ਦੇਣ ਜਾਂ ਉੱਚ ਅਧਿਕਾਰੀ ਦੇਣ ਵੀ ਹਿੰਦੂ ਸੰਗਠਨ ਇਕੱਠੇ ਹੋ ਕੇ ਸੰਘਰਸ਼ ਕਰਨ ਕਿ ਨਾ ਕਰਨ।
ਠੀਕ।
ਜਿਹੜੀ ਗੋਲੀ ਚੱਲੀ ਸਰ?
ਗੋਲੀ ਚੱਲੀ ਔਰ ਪ੍ਰਵੀਨ ਨਾਮ ਦਾ ਜਿਹੜਾ ਸ਼ਖਸ ਹੈ ਜ਼ਖਮੀ ਹੋਇਆ ਜੀ।
ਦੇਖੋ ਜੀ, ਸਾਨੂੰ ਅੱਜ ਇਤਲਾਹ ਮਿਲੀ ਕਿ ਪ੍ਰਵੀਨ ਸਿੰਘ ਸਨ ਆਫ ਜਿਹੜਾ ਵਾ ਉਹ ਨਿਰਮਲ ਸਿੰਘ ਵਾਸੀ ਗੁਰੂ ਨਾਨਕ ਐਵਨਿਊ, ਜਿਹੜਾ ਈ ਰਿਕਸ਼ਾ ਦੀ ਦੁਕਾਨ ਕਰਦਾ ਹੈ, ਸਾਹਮਣੇ ਬਾਬਾ ਮਹਿਲ ਬੁਖਾਰੀ ਜੀ ਦੇ ਗੁਰਦੁਆਰੇ ਸਾਹਮਣੇ, ਉਹਨੂੰ ਜਿਹੜਾ ਗੁਰੂ ਨਾਨਕ ਹਸਪਤਾਲ ਇਲਾਜ ਜੇਰੇ ਇਲਾਜ ਆ ਤੇ ਗੋਲੀ ਲੱਗੀ ਹੈ, ਜਿਸ ਦੇ ਸੰਬੰਧ ਵਿੱਚ ਮੈਂ ਮੌਕੇ ਤੇ ਪੁੱਜ ਕੇ ਉੱਥੇ ਡਾਕਟਰ ਕੋਲੋਂ ਫਿਟਨੈਸ ਸਰਟੀਫਿਕੇਟ ਉਹਦਾ ਬਿਆਨ ਕਲਮਬੰਦ ਕੀਤਾ ਅਤੇ FIR lodge ਕਰ ਦਿੱਤੀ ਕਿ ਮੁਕੱਦਮਾ ਨੰਬਰ 152 ਡੇਟ ਅੱਜ ਦੀ, ਅੰਡਰ ਸੈਕਸ਼ਨ 109 BNS, 109,34 BNS ਨਾਲ 25 ਆਰਮਜ਼ ਐਕਟ ਦੇ ਤਹਿਤ ਕੀਤੀ ਗਈ ਹੈ।
ਜੀ।
ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਯਕੀਨੀ ਬਣਾਇਆ ਜਾਵੇਗਾ।
ਪੂਰਾ ਮਾਮਲਾ ਹੈ ਕੀ ਹੈ ਜੀ ਇਹ?
ਦੇਖੋ ਜੀ, ਫਿਲਹਾਲ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਹੀ ਸਾਰਾ ਪਤਾ ਲੱਗ ਸਕੇਗਾ। ਅੱਜ ਫਿਲਹਾਲ ਮਤਲਬ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ ਹੈ?
ਸਰ, ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ ਆ ਤੇ
ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਜੀ, ਅਸੀਂ ਫਾਲੋ ਅਪ ਕਰ ਰਹੇ ਹਾਂ। ਜਦੋਂ ਵੀ ਮਤਲਬ ਗ੍ਰਿਫਤਾਰੀ ਉਹਦੇ ਬਾਰੇ ਵੀ ਤੁਹਾਨੂੰ ਸੂਚਿਤ ਕੀਤਾ ਜਾਵੇਗਾ।
ਸਰ, ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ, ਸੰਗਠਨ ਇਕੱਠੇ ਹੋ ਰਹੇ ਆ।
ਇਸ ਬਾਰੇ ਸਾਨੂੰ ਅਜੇ ਕੋਈ ਇਨਫੋਰਮੇਸ਼ਨ ਨਹੀਂ ਮਿਲੀ। ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਸਾਰੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਦੱਸਿਆ ਜਾਏਗਾ।
ਕੋਈ ਪੁਰਾਣੀ ਰੰਜਿਸ਼ ਵੀ ਰਹੀ ਇਹਨਾਂ ਦੀ?
ਕੋਈ ਰੰਜਿਸ਼ ਨਹੀਂ। ਮੈਂ ਪੁੱਛਿਆ ਵੀ ਉਹਨਾਂ ਨੂੰ, ਪ੍ਰਵੀਨ ਜੀ ਉਹਨਾਂ ਨੂੰ, ਕਿਸੇ ਕਿਸਮ ਦੀ ਤੁਹਾਡੀ ਕੋਈ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਦੁਸ਼ਮਣੀ ਹੋਵੇ ਜਾਂ ਤੁਹਾਡੇ ਵੱਲੋਂ ਕਿਸੇ ਕਿਸਮ ਦਾ ਕੋਈ ਕਿਸੇ ਦੇ ਨਾਲ ਗਾਲੀ ਗਲੋਚ ਕੀਤਾ ਗਿਆ ਹੋਵੇ। ਉਹਨਾਂ ਵੱਲੋਂ ਕਿਹਾ ਗਿਆ ਵੀ ਮੈਨੂੰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਨਾ ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਤੇ ਨਾ ਹੀ ਮੈਂ ਕਿਸੇ ਨਾਲ ਗਾਲੀ ਗਲੋਚ ਕੀਤਾ।
ਘਟਨਾ ਕਦੋਂ ਦੀ ਹੈ ਸਰ ਇਹ?
ਇਹ ਕੱਲ੍ਹ ਸ਼ਾਮੀ ਤਕਰੀਬਨ 9:30 9:45 ਦੇ ਕਰੀਬ ਟਾਈਮ ਦੇ ਕਰੀਬ ਜਿਹੜੀ ਘਟਨਾ ਹੋਈ ਆ। ਅੱਜ ਜਿਹੜੇ ਇਲਾਜ ਮਤਲਬ ਜਦੋਂ ਹੋਇਆ ਪਤਾ ਲੱਗਾ।
ਕਿੰਨੇ ਗਨ ਫਾਇਰ ਸ਼ਾਟ ਹੋਏ ਉੱਥੇ ਜੀ?
ਇਹ ਦੋ ਗਨ ਫਾਇਰ ਸ਼ੋਟ ਹੋਏ ਜੀ, ਦੋ ਖੋਲ ਮਿਲ ਗਏ ਉੱਥੋਂ।
ਉਹਨਾਂ ਦੇ ਲੱਗਾ ਵੀ ਗਨ?
ਇੱਕ ਉਹਦਾ ਫਾਇਰ ਜਿਹੜਾ ਵਾ ਇੱਥੇ ਖੱਬੇ ਮੋਢੇ ਤੇ, ਜਦੋਂ ਮਤਲਬ ਉਹਨਾਂ ਨੇ ਮਾਰਿਆ, ਖੱਬੇ ਮੋਢੇ ਤੇ ਲੱਗੇ ਲੱਗਾ ਆਇਆ।
ਹਾਲਤ ਕੀ ਉਹਨਾਂ ਦੀ?
ਹਾਂ, ਠੀਕ ਹੈ ਜੀ, ਫਿੱਟ ਹੈ।
ਦੋਸ਼ੀਆਂ ਦੀ ਪਛਾਣ ਹੋਈ ਹੈ ਸਰ ਕੋਈ ਹਲੇ?
ਨਹੀਂ, ਅਜੇ ਫਾਲੋ ਕਰ ਰਹੇ ਹਾਂ, ਜਦੋਂ ਵੀ ਪਛਾਣ ਹੋਏਗੀ ਤੁਰੰਤ ਗ੍ਰਿਫਤਾਰੀ ਕਰਕੇ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਜਾਣਕਾਰੀ ਦਿੱਤੀ ਜਾਏਗੀ।
ਠੀਕ ਹੈ ਸਰ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.